ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਮੈਂ ਪਰਮਾਤਮਾ ਅੱਗੇ ਅਰਦਾਸ ਕਰਦਾ ਕਿ ਤੁਸੀਂ ਸਾਰੇ ਚੜ੍ਹਦੀ ਕਲਾ ਚ ਰਹੋ ਜੀ। ਅਹ ਮਹਾਰਾਜ ਤੁਹਾਨੂੰ ਦਿਨ ਦੁੱਗਣੀ ਤੇ ਰਾਤ ਚੌਗੁਣੀ ਤਰੱਕੀ ਬਖਸ਼ੇ ਤੇ ਬਖਸ਼ੇ ਨਾਲ ਦੀ ਨਾਲ ਸਭ ਨੂੰ ਦੇ ਅਰੋਗਤਾ ਜੀ, ਤੇ ਸਾਰੇ ਮਾਣੋ ਜੀ ਆਪਣੀ ਆਪਣੀ ਜ਼ਿੰਦਗੀ ਦੇ ਵਿੱਚ ਆਨੰਦ। ਜਿਉਂ ਜਿਉਂ ਅਸੀਂ ਲੁਧਿਆਣੇ ਵੱਲ ਨੂੰ ਵੱਧਦੇ ਜਾਈ ਜਾਂਦੇ ਜੀ, ਇੱਧਰ ਮੀਂਹ ਵੀ ਵੱਧਦਾ ਜਾਈ ਜਾਂਦਾ। ਸੜਕਾਂ ਪਰ ਪਾਣੀ ਖੜਾਤਾ ਜੀ, ਤੇ ਸੜਕਾਂ ਨਾ ਇਹ ਟੇਪਰ ਥੋੜ੍ਹੀਆਂ ਜਿਹੀਆਂ ਇੱਕਣਾ, ਉਹ ਸੜਕ ਇੱਧਰ ਨੂੰ ਟੇਪਰ ਆ ਇੱਧਰ ਨੂੰ, ਆਹ ਸਾਈਡ ਪਰ ਜਿਹੜਾ ਪਾਣੀ ਖੜਾ ਜੀ ਉਹ ਸਾਰੇ ਹੀ ਪਾਣੀ ਆ ਦੇਖੋ, ਆ ਗੱਡੀਆਂ ਚੱਕ ਚੱਕ ਇੱਧਰ ਗੱਡੀਆਂ ਪਰ ਗਿਰੀ ਜਾਂਦੀਆਂ ਹਾਂ ਸਿਰੇ ਤੇ ਸਿਰੇ ਤੱਕ। ਹੁਣ ਬਾਹਰ ਮੌਸਮ ਕਿਹੋ ਜਿਹਾ ਕਿਹੋ ਜਿਹਾ ਨਹੀਂ, ਇਹ ਤਾਂ ਹੁਣ ਪਰਮਾਤਮਾ ਹੀ ਜਾਣਦਾ। ਜਾਣੀ ਮੀਂਹ ਸੋਹਣਾ ਪੈ ਰਿਹਾ। ਜਿਉਂ ਜਿਉਂ ਅਸੀਂ ਇੱਧਰ ਨੂੰ ਜਾਈ ਜਾਂਦੇ ਸੀ, ਗਰਮੀ ਘਟਾਉਂਦੇ ਜਾਂਦੇ ਆ। ਤੇ ਤੁਹਾਨੂੰ ਪਤਾ ਹੀ ਹੈ ਜੀ, ਤੁਰੇ ਤਾਂ ਭੈਣ ਕੋਲ ਨੂੰ ਹੋਇਆ ਆਪਣੇ ਕੋਲ ਨੂੰ, ਰਸਤੇ 'ਚ ਸਾਨੂੰ ਇੱਕ ਤੁਸੀਂ ਰੈਸਟੋਰੈਂਟ ਵਾਲੀ ਵੀਡੀਓ ਹਜੇ ਪਤਾ ਨਹੀਂ ਪਾਈ ਕਿ ਪੈਣੀ ਹੈ, ਹਜੇ ਪਤਾ ਕੁਛ ਨਹੀਂ, ਹਜੇ ਸਿਸਟਮ ਚੱਲ ਰਿਹਾ। ਉੱਥੇ ਸਾਨੂੰ ਕੋਈ ਸੱਜਣ ਪਿਆਰਾ ਮਿਲ ਗਿਆ ਸੀ, ਉਹਨਾਂ ਕੋਲ ਟਾਈਮ ਲੱਗ ਗਿਆ। ਉਧਰ ਭੈਣ ਨੂੰ ਫੋਨ ਕਰਿਆ ਪਤਾ ਵੀ ਅਸੀਂ ਇੱਕ ਘੰਟੇ 'ਚ ਤੇਰੇ ਕੋਲ ਪਹੁੰਚ ਜਾਣਾ, ਸਾਨੂੰ ਟਾਈਮ ਹੋ ਗਿਆ ਜੀ ਲੇਟ, ਤੇ ਕੁਛ ਆ ਮੀਂਹ ਨੇ ਲੇਟ ਕਰਾ ਤੇ ਵਿੱਚ ਵਿੱਚ ਤਾਂ ਇੰਨਾ ਕੁ ਮੂਸਲਾਧਾਰ ਮੀਂਹ ਪੈ ਰਿਹਾ ਸੀ। ਤੇ ਇੱਕ ਗੱਲ ਹੋਈ ਵੀ ਸਾਉਣ ਦੇ ਸਰਾਟਿਆਂ ਵਾਲਾ ਹੀ ਕੰਮ ਹੋਇਆ ਵਾ। ਦੋ ਕਿਲੋਮੀਟਰ ਮੀਂਹ ਹੈ, ਉਹਦੇ ਬਾਅਦ ਪੰਜ ਸੌ ਮੀਟਰ ਜਮੀ ਨਹੀਂ ਮੀਂਹ ਹੈਗਾ, ਉਹਦੇ ਬਾਅਦ ਫੇਰ ਇੱਕ ਕਿਲੋਮੀਟਰ ਪਰ ਮੀਂਹ ਹੈ, ਉਹਦੇ ਬਾਅਦ ਫੇਰ ਨਹੀਂ ਹੈਗਾ। ਐਕਣੀ ਚੱਲਦੇ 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 ਜਾਣੀ ਇੱਥੇ ਤਾਂ ਰੈਗੂਲਰ ਹੀ ਦਿਖ ਰਿਹਾ ਇੱਧਰਲੀ ਸਾਈਡ ਨੂੰ ਤਾਂ। ਹਾਂ ਵੀ ਜਿੱਥੇ ਤੱਕ ਅਸੀਂ ਹੁਣ ਪਹੁੰਚ ਗਏ, ਕਿਹੜਾ ਆ ਗਿਆ Indo Indo stadium Firozpur, Firozpur Gandhi market.
ਦੇਖੋ ਮੇਰਾ ਪਾਚੀ ਮੇਰੀ ਪਾਟਾ ਕਹਿ ਆਤੀ ਹੋ।
ਬਸ ਅਸੀਂ ਪਹੁੰਚਣ ਵਾਲੇ ਆ। ਜਿਹੜਾ ਜਗਰਾਵਾਂ ਨੂੰ ਰੋਡ ਜਾਂਦਾ ਜੀ, ਆਪਣਾ ਯੂਨੀਵਰਸਿਟੀ ਕੋਲ ਤੇ ਰਸਤਾ ਬਣਦਾ ਜੀ, ਉਹਦੇ ਨਾਲੇ ਅੰਦਰ ਨੂੰ ਟਰਨ ਕਰਕੇ ਬੀ ਆਰ ਐਸ ਨਗਰ ਹੈ ਮੈਨੂੰ ਲੱਗਦਾ, ਬੀ ਆਰ ਐਸ ਏ ਆ। ਉੱਥੇ ਸਾਡੀ ਭੈਣ ਰਹਿੰਦੀ ਆ। ਉਹਦੇ ਵੀ ਦੋ ਤਿੰਨ ਫੋਨ ਆਲੇ ਕਿ ਉਹਨੂੰ ਅਸੀਂ ਇੱਕ ਘੰਟੇ ਦਾ ਟਾਈਮ ਦਿੱਤਾ ਤਾਂ ਸਾਨੂੰ ਦੋ ਘੰਟੇ ਤਕਰੀਬਨ ਹੋ ਗਏ। ਤੇ ਉਧਰ ਦੇਖੋ ਕਿਹੜੇ ਹਿਸਾਬ ਨਾਲ ਗੱਡੀ ਪਾਣੀ ਮਾਰਦੀ ਆਉਂਦੀ ਆ।
ਹਾਂ ਤੂੰ ਕਿੱਕੀ ਸੀ ਕੀ ਠਿੱਕੀ ਦੋ।
ਹਾਂ, ਇਹ ਬੇਮੌਸਮਾ ਮੀਂਹ ਆਏ ਉਹ ਸਾਰੇ। ਕਈ ਤਾਂ ਯਾਰ ਗੱਡੀਆਂ ਐ ਭਜਾ ਕੇ ਕੱਢਦੇ ਨੇ ਸਾਲੇ, ਜਿਹੜਾ ਪਾਣੀ ਮਸੋਂ ਹੀ ਮਿਲਿਆ ਹੁੰਦਾ। ਨਹੀਂ ਬੰਦਾ ਪਾਣੀ ਨੂੰ ਦੇਖ ਕੇ ਗੱਡੀ ਹੌਲੀ ਕਰ ਲੈਂਦਾ ਵੀ ਚੱਲ ਹੌਲੀ ਨਾ ਕਿਸੇ ਪਰ ਸਾਡੇ ਛਿੱਟੇ ਪੈਣ, ਹਾਂ ਤੇ ਆਪਣਾ ਬਚਾ ਕੇ ਕੱਢ ਲੈ ਜਾਣਾ।
ਉਹ ਵੀ ਚਲੋ ਛਿੱਟੀ ਚਾਬਾਇਆ ਗੱਡੀ ਦੇ।
ਕੱਢ, ਮੋੜ ਲਾ, ਮੋੜ ਲਾ, ਮੋੜ ਲਾ ਵੀਰ, ਮੋੜ ਲਾ, ਮੋੜ ਲਾ, ਮੋੜ ਲਾ, ਮੋੜ ਲਾ, ਮੋੜ ਲਾ, ਮੋੜ ਲਾ। ਕਈਆਂ ਨੂੰ ਤਾਂ ਸ਼ੌਂਕ ਜਿਹੀ ਚੜ੍ਹ ਜਾਂਦਾ ਵੀ ਵੀ ਮੀਂਹ ਪੈ ਗਿਆ ਹੁਣ ਅੜਾਈਏ ਪਾਣੀ ਆਲੇ ਦੁਆਲੇ ਨੂੰ।
ਓ ਪਾਪਾ, ਪਾਪਾ, ਪਚਾਲੋ ਮੀ ਭਾਈ ਉਹਦੇ ਗੱਡੀ ਗੱਡੀ ਵਿੱਚ।
ਹਾਂ ਪੁੱਤ, ਕਿਹਦੇ ਪਰ ਪਾਉਣਾ ਮੀਂਹ ਤਾਂ? ਕਾਹਤੇ ਥੋੜਾ ਰੱਬ ਨੇ ਮੀਂਹ ਪਾਤਾ ਹੀ ਪਈ ਜਾਵੇ।
ਪਲੀਜ਼ ਚੱਲੋ।
ਦੋਏ ਮੀਂਹ ਮੂੰਹ ਦਾ ਤਾਂ ਕਿਆ ਕਿਆ ਲੈਣਾ, ਤਾਂ ਸਤਿ ਸ੍ਰੀ ਅਕਾਲ ਕੋਈ ਬੁਲਾਈ ਨਹੀਂ, ਪਾ ਦੋ ਮੀਂਹ।
ਪਲੀਜ਼।
ਵੈਸੇ ਲੁਧਿਆਣੇ ਦੇ ਵਿੱਚ ਟ੍ਰੈਫਿਕ ਬਹੁਤ ਜ਼ਿਆਦਾ ਜੀ।
ਸਤਿ ਸ੍ਰੀ ਅਕਾਲ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਹਾਂ
ਮੈਂ ਹਾਂ ਜੀ ਕੈਮਰਾਮੈਨ।
ਹੈਗੀ ਉਹ ਫਿਰ ਕੈਮਰਾ ਥੋੜਾ ਜਿਹਾ ਤੂੰ ਪਿੱਛੇ ਨਹੀਂ ਰੱਖਦੇ, ਇੰਨਾ ਕੁ ਫਰਕ ਆ ਬਸ।
ਮੈਨੂੰ ਆਏ ਆ ਜੀ ਵੀ ਜੇ ਤੁਹਾਡੀ ਫੋਟੋ ਨਾ ਆਈ ਤੁਸੀਂ ਫੇਰ ਵੀ ਖਿਜਣਾ।
ਹਾਂ ਖਿੱਚਣਾ ਦੇਖੇ, ਪਰਫੈਕਟ ਪਰਫੈਕਟ ਹੋਣਾ ਪੈਂਦਾ। ਕਿੰਨੇ ਸਾਲ ਹੋ ਗਏ ਵੀਡੀਓ ਬਣਾਉਂਦੇ ਨੂੰ, ਜੇ ਤੁਸੀਂ ਤੁਹਾਨੂੰ ਕੈਮਰਾ ਹੀ ਨਾ ਫੜਨਾ ਬਸ ਫਿਰ ਤਾਂ ਸਰ ਗਿਆ।
ਹੂੰ। ਚਲੋ ਕੋਈ ਗੱਲ ਨੀ।
ਕੋਈ ਜਗ੍ਹਾ ਇਹੋ ਜਿਹੀ ਵੀ ਹੁੰਦੀ ਮਾਤੜ ਵਰਗਾ ਨਾ ਹੋਵੇ ਕੋਈ ਵੀਡੀਓ ਬਣਾਉਣ ਨੂੰ, ਤੁਹਾਨੂੰ ਕਹਿ ਦੇਵੇ ਤੁਹਾਡੀ ਭੈਣ ਪਿਆਰੀ ਨਣਦ ਹਾਂ ਵੀ ਦੀਦੀ ਵੀਡੀਓ ਬਣਾ ਲਓ, ਤੂੰ ਸਾਨੂੰ ਤਾਂ ਆਉਂਦੀ ਨਹੀਂ, ਸਾਡਾ ਕੈਮਰਾਮੈਨ ਨਾਲ ਨਹੀਂ ਹੈਗਾ। ਇੱਕ ਤਾਂ ਇੱਕ ਮੱਖੀ ਫਿਰਦੀ ਹੈ ਗੱਡੀ 'ਚ, ਮੇਰਾ ਲਹੂ ਪੀਤਾ ਪਿਆ ਨੇ, ਧਿਆਨ ਮੁੜ ਮੁੜ ਕੇ ਮੇਰਾ ਭੰਗ ਕਰੀ ਜਾਂਦੀ ਹੈ। ਚਲੋ ਕੋਈ ਨਹੀਂ, ਇੱਕੇ ਮੱਖੀ ਹੈ ਜੀ ਬਸ ਆ।
ਅੱਛਾ ਜੀ। ਮੈਨੂੰ ਪਤਾ ਤਾਂ ਮੁੜ ਘਿੜ ਕੇ ਗੱਲ ਮੇਰੇ ਤੇ ਆਉਣੀ।
ਇਹਦਾ ਮੱਖ ਆ, ਇਹਦਾ ਮੱਖ ਹੈ, ਇਹ ਮੱਖੀ ਥੋੜੋ ਆ। ਮੱਖੀ ਦਾ ਵਿਚਾਰੀ ਕੋਈ ਮੱਖ ਖੂਨ ਪੀਂਦਾ ਹੁੰਦਾ,
ਡੂਮਣਾ ਪੀਂਦਾ ਹੁੰਦਾ।
ਡੂਮਣਾ ਖੂਨ ਨਹੀਂ ਪੀਂਦਾ, ਡੂਮਣਾ ਡੰਗ ਮਾਰਦਾ ਹੁੰਦਾ। ਤੇਰਾ ਡੰਗ ਮਾਰਨ ਵਾਲਾ ਕੰਮ ਨਹੀਂ, ਤੇਰਾ ਤਾਂ ਖੂਨ ਪੀਣੇ ਵਾਲਾ ਕੰਮ ਹੈ।
ਅੱਛਾ ਠੀਕ ਹੈ ਜੀ, ਠੀਕ ਹੈ।
ਹਾਂ
ਆ ਮੇਰੀ ਖਾ ਆ ਮੇਰੀ ਆ ਗਈ, ਆ ਗਈ।
ਕੋਈ ਗੱਲ ਨਹੀਂ ਜੀ, ਮਿਲਦੇ ਆ ਤੁਹਾਨੂੰ ਫਿਰ ਗਾਹਾਂ ਜਾ ਕੇ।
ਵੈਸੇ ਇੱਕ ਗੱਲ ਹੈ ਜੀ, ਯਾਤਰਾ ਚੱਲ ਰਹੀ ਜੀ ਨੈਣਾ ਦੇਵੀ ਵਾਲੀ, ਵੀ ਬਹੁਤ ਸੰਗਤਾਂ ਜਾ ਰਹੀ ਹੈ ਠਾਠਾ ਮਾਰਦੀ ਉੱਧਰ ਨੂੰ ਨੈਣਾ ਦੇਵੀ ਨੂੰ।
ਮੈਂ ਨਹੀਂ ਖਾਣੀ। ਆ ਗਈ। ਇਹਨੂੰ ਮੈਂ ਫਾੜ ਕੇ ਦਊਂਗੀ।
ਤੇ ਇੱਕ ਗੱਲ ਆ ਵੀ ਮਤਲਬ ਨੱਠ ਭੱਜ ਨਾ ਕਰੋ, ਜਿਹੜੀ ਵੀ ਸੰਗਤਾਂ ਜਾਂਦੀਆਂ ਨਾ ਨਾ ਆਰਾਮ ਨਾਲ ਜਾਣ।
ਆ
ਮੁੰਡੇ ਜਾਂਦੇ ਮੋਟਰਸਾਈਕਲਾਂ ਪਰ ਵਿੱਚ ਵਿੱਚ ਕਈ ਕਈ ਹੈ ਜਾਣੀ ਇਹ ਸਾਰੇ ਨਹੀਂ ਇੱਕ ਜਿਹੇ ਹੁੰਦੇ, ਕਈ ਹੈਗੇ ਜਿਹੜੇ ਹੁੱਲੜਬਾਜੀ ਤੇ ਮੋਟਰਸਾਈਕਲ ਭਜਾਉਂਦੇ ਆ, ਕਦੇ ਕੁਛ ਕਰਦੇ ਕਦੇ ਕੁਛ ਕਰਦੇ ਆ। ਉਹਨਾਂ ਨੇ ਆਪਣੀ ਤਾਂ ਜਾਨ ਜੋਖਮ 'ਚ ਪਾਉਣੀ ਓ ਪਾਉਣੀ, ਜਿਹਦੇ ਨਾਲ ਗਾਹਾਂ ਲੱਗੂਗੇ ਜਾ ਕੇ, ਰੱਬ ਨਾ ਕਰੇ ਕਿਸੇ ਨਾਲ ਐਕਸੀਡੈਂਟ ਹੋਵੇ, ਅਗਲੇ ਨੂੰ ਵੀ ਗਾਂਹ ਬਿਪਤਾ ਛੱਡ ਜਾਂਦੀ, ਜਿਹਦੀ ਗੱਡੀ ਨਾਲ ਲੱਗ ਕੇ ਜਾਂ ਕਾਸੇ ਕਾਸੇ ਨਾਲ ਵੀ ਲੱਗ ਕੇ ਸਿਆਪਾ ਖੜਾ ਹੋ ਜਾਂਦਾ ਅਗਲੇ ਨੂੰ ਵੀ ਵਿਚਾਰਿਆਂ ਨੂੰ। ਆਪ ਤਾਂ ਜਾਂ ਹੁੱਲੜਬਾਜੀ ਕਰਕੇ ਜਿਹੜੀ ਆਪਣੀ ਉਹਦੇ 'ਚ ਫਸਣਾ ਫਸਣਾ ਹੀ ਹੈ। ਬਾਕੀ ਲੰਗਰ ਇੰਨੇ ਕੁ ਲੱਗੇ ਵੇ ਜੀ ਠਾਠਾ ਮਾਰਦੇ ਬਾਬਿਆਂ ਦੀ ਕਿਰਪਾ ਨਾਲ, ਮਾਤਾ ਦੀ ਕਿਰਪਾ ਨਾਲ, ਵੀ ਪੁੱਛੋ ਹੀ ਨਾ ਕੁਛ, ਹਰ ਤਰ੍ਹਾਂ ਦੇ ਪਕਵਾਨ ਇਸ ਟਾਈਮ ਲੰਗਰਾਂ ਦੇ ਵਿੱਚ ਤਿਆਰ ਹੋਏ ਵੇ ਆ। ਮੈਂ ਇੱਕ ਨਿਸ਼ਾਨੀ ਰੱਖੀ ਵੀ ਹੈ ਜੀ ਇੱਧਰ ਨੂੰ, ਜਦੋਂ ਵੀ ਭੈਣ ਕੋਲ ਆਉਂਦੇ ਨਾ, ਉਹ ਜਗਰਾਮ ਵਾਲਾ ਓਵਰ ਬ੍ਰਿਜ ਆ ਰੋਡ ਪਰ ਨੂੰ, ਨਹਿਰ ਵਾਲੇ ਪਰ ਨੂੰ ਟੱਪਦਾ ਜੀ, ਬਸ ਉੱਥੇ ਦੇ ਅੰਦਰ ਨੂੰ ਮੁੜ ਜਾਣਾ। ਨਾਲੇ ਬੀ ਆਰ ਐਸ ਆ, ਪਤਾ ਨਹੀਂ ਬੀ ਐਸ ਐਲ ਆ, ਪਤਾ ਨਹੀਂ ਕਿਹੜਾ ਬੀ ਆਰ ਐਸ ਆ ਮੈਨੂੰ ਲੱਗਦਾ, ਹਾਂ ਉਹ ਨਗਰ ਆ। ਤੇ ਬਸ ਸਾਡਾ ਜੀ ਹੁਣ ਉਹਦੇ ਤੇ ਤਕਰੀਬਨ ਪੰਜ ਮਿੰਟ ਮਸਾਂ ਹੀ ਪੰਜ ਮਿੰਟ ਦਾ ਰਸਤਾ ਰਹਿ ਗਿਆ। ਚੱਲ ਵੀਰ ਮੇਰਿਆ, ਤੂੰ ਕਾਹਨੂੰ ਬ੍ਰੇਕਾਂ ਜਿਹੀਆਂ ਮਾਰੀ ਜਾਂਦਾ, ਰੋਡ ਵਿਹਲਾ ਪਿਆ ਸਾਹਮਣੇ। ਇਹ ਇਹਨਾਂ ਨੂੰ ਜਿਹੜੇ ਆ ਗੱਡੀਆਂ ਹੁੰਦੀਆਂ ਇਹਨਾਂ ਨੂੰ ਥੋੜ੍ਹਾ ਜਿਹਾ ਟ੍ਰੈਫਿਕ ਪੁਲਿਸ ਦਾ ਵੀ ਚੱਕਰ ਹੁੰਦਾ ਨਾ, ਇਹਨਾਂ ਨੇ ਦੇਖਣਾ ਹੁੰਦਾ ਵੀ ਕੋਈ ਐਂਟਰੀ ਫੈਂਟਰੀ ਵਾਲਾ, ਐਂਟਰੀ ਫੈਂਟਰੀ ਵਾਲਾ ਕਿਆ ਪੁੱਤ।
ਹਾਂ, ਜਿਹੜਾ ਵੀ ਦੰਦ ਉਹਨੂੰ ਮੈਂ ਪਾਰਟੀ ਦਿੰਦਾ ਹਾਂ।
ਉਹ ਆ ਗਿਆ ਜੀ ਸਾਹਮਣੇ ਓਵਰ ਬ੍ਰਿਜ।
ਜਿਹੜਾ ਜਾਂਦਾ ਜਗਰਾਵਾਂ ਨੂੰ ਰੋਡ। ਅਸੀਂ ਇੱਥੇ ਤੇ ਹੁਣ ਟਰਨ ਕਰ ਜਾਣਾ ਇੱਧਰ ਨੂੰ, ਉਹ ਅੰਡਰਗਰਾਉਂਡ ਨਹੀਂ ਨਿਕਲਣਾ, ਅੰਡਰਗਰਾਉਂਡ ਪਾਣੀ ਬਹੁਤ ਖੜਾ। ਵੈਸੇ ਸਾਡਾ ਅੰਡਰਗਰਾਉਂਡ ਜਾਣ ਦਾ ਤਾਂ ਕੰਮ ਕੋਈ ਹੈ ਨਹੀਂ।
ਪਲੀਜ਼ ਅੰਦਰ ਲਾਉਣ ਦੋ ਅੰਦਰ।
ਹਾਂ, ਅੰਦਰ ਨੂੰ ਕਿੱਧਰ ਨੂੰ? ਉੱਥੇ ਤੇ ਆਪਾਂ ਨੇ ਐ ਮੁੜ ਜਾਣਾ, ਉੱਥੇ ਤੇ ਆਪਾਂ ਨੇ ਐ ਮੁੜ ਜਾਣਾ, ਐ ਮੁੜ ਕੇ ਐ ਮੁੜ ਜਾਣਾ, ਬਸ ਫਿਰ ਆਪਾਂ ਤੇਰੀ ਭੂਆ ਕੋਲ ਪਹੁੰਚ ਜਾਣਾ, ਹਨਾ? ਲਓ ਜੀ, ਆ ਪਹੁੰਚ ਗਿਆ। ਆ ਇੱਧਰਲੀ ਸਾਈਡ ਆ, ਆ ਸਾਹਮਣੇ ਇੱਧਰ ਯੂਨੀਵਰਸਿਟੀ ਆ, ਆ ਸਿੱਧਾ ਇੱਧਰ ਨੂੰ ਜਗਰਾਵਾਂ ਨੂੰ ਚੱਲ ਗਿਆ ਰੋਡ। ਇੱਥੇ ਤਾਂ ਅਸੀਂ ਅੰਦਰ ਨੂੰ ਮੁੜ ਜਾਣਾ, ਸਾਡੇ ਵਾਲੀ ਸਾਈਡ ਨੂੰ ਜਾਮ ਹੈ ਨਹੀਂ। ਤੇ ਹੁਣ ਅਸੀਂ ਮਿਲਾਂਗੇ ਤੁਹਾਨੂੰ ਆਪਣੀ ਸਿਸਟਰ ਦੇ ਘਰ ਚੱਲ ਕੇ, ਤੁਸੀਂ ਬਲੌਗ ਨਾਲ ਬਣੇ ਰਹੋ ਜੀ। ਪਹੁੰਚ ਗਏ ਜੀ ਅਸੀਂ ਵਾਹਿਗੁਰੂ ਦੀ ਕਿਰਪਾ ਨਾਲ। ਹਾਂ ਇਹ ਹਾਂ ਇਹ ਹਾਂ, ਚਲੋ ਜੀ, ਲੋ ਵਾਹਿਗੁਰੂ ਦਾ ਨਾਮ। ਹੁਣ
ਰੀਤ, ਮੇਰਾ ਫੋਨ
ਫੋਨ ਫਾਨ ਤਾਂ ਭਾਈ ਤੁਹਾਨੂੰ ਤੁਹਾਡਿਆਂ ਦਾ ਆਪਣਿਆਂ ਦਾ ਆਪ ਪਤਾ ਹੋਣਾ।
ਨਹੀਂ ਹੈ।
ਲਓ ਜੀ, ਲਓ ਜੀ, ਪਹੁੰਚ ਗਏ ਸੀ ਬੀ ਆਰ ਐਸ ਨਗਰ। ਆਓ ਜੀ। ਹਾਂਜੀ ਸਰ। ਹਾਂਜੀ, ਮੈਂ ਵੀ ਹੁਣ ਭੈਣ ਸਰਕਟ ਹਾਊਸ ਕਿੱਥੇ ਆ ਉਰੇ? ਆ ਨਾ ਨਾ ਫੁੱਲ ਵਾਲੇ ਨੂੰ ਪੁੱਛ ਲਓ ਜੀ। ਭੈਣ ਸਤਿ ਸ੍ਰੀ ਅਕਾਲ, ਹੋਰ ਕੀ ਹਾਲ ਆ?
ਭੈਣੇ ਠੀਕ ਆ।
ਮੈਂ ਕੈਮਰੇ ਕਿਹਨੂੰ ਮੂੰਹ ਕਰਕੇ ਮਿਲੀ ਹੁੰਦਾ, ਪਿੱਠ ਕਰਕੇ ਮਿਲਦੀ ਆ। ਹਾਂ ਲੋ, ਚਲੋ ਚਲੋ ਚਲੋ। ਪ੍ਰਸਾਦਾ ਛਕ ਲਿਆ ਜੀ, ਦੁੱਖ ਸੁੱਖ ਦਾਲ ਸਬਜ਼ੀ ਆਇਆ ਹੋਇਆ।
ਦਾਲ ਦੇ ਫੱਟੇ ਚੱਕ।
ਮੈਂ ਤਾਂ
ਸਬਜ਼ੀ ਨਹੀਂ ਮੈਂ ਖਾਧੀ, ਮੈਂ ਦਾਲ ਬੜੀ ਵਧੀਆ ਸੀ, ਚਟਣੀ ਉਹ ਤੋਂ ਵੀ ਜ਼ਿਆਦਾ ਸਵਾਦ।
ਸਬਜ਼ੀ ਵੀ ਖਾਣ ਵਾਲੀ ਸੀ, ਵਧੀਆ ਸੀ।
ਐਕਣੀ ਆ ਫਿਰ ਭੈਣ ਦਾ ਤਾਂ ਦੇਖ ਵੀ ਉਹਨੂੰ ਪਤਾ ਵੀ ਉਹਦੇ ਭਾਈ ਤਿੱਖੀਆਂ ਤਿੱਖੀਆਂ ਜਿਹੀਆਂ ਚੀਜ਼ਾਂ ਖਾਂਦੇ ਆ।
ਨਹੀਂ ਭੈਣ, ਵੈਸੇ ਵੀ ਚੀਜ਼ ਵਧੀਆ ਬਣਾਉਂਦੀ
ਹਾਂ, ਤਿੱਖੇ ਹੀ ਬਣਾਇਆ ਵੀ ਕਰਾਰੀਆਂ ਖਾ ਕੇ ਪਤਾ ਫਿੱਕੀ ਜਿਹੀ ਨੀ ਵਧੀਆ ਲੱਗਦੀ ਹੈਗੀ।
ਨਾ ਨਾ, ਚਾਹੀਦਾ ਵੀ ਐਕਣੀ ਆ।
ਭੈਣ ਤਾਂ। ਜਿਹੜੇ ਭੈਣੇ ਤੈਂ ਸੈਂਡਵਿਚ ਬਣਾਏ ਤੇ ਉਹ ਜੇ ਮੁੜ ਕੇ ਮੈਂ ਤੇ ਨਹੀਂ ਕਰਾਰੇ ਸੈਂਡਵਿਚ ਬਣੇ।
ਅੱਛਾ, ਮੈਂ ਕਹਿੰਦੀ ਥੋੜੇ ਚਿਰ ਬਣਾਏ ਨੇ, ਹੁਣ ਫੇਰ ਹਟ ਗਏ ਬਣਾਉਣ।
ਬਸ ਹੁਣ ਜੀ ਨਹੀਂ ਕਰਦਾ ਤਲਿਆ ਹੋਇਆ ਖਾਣ ਨੂੰ।
ਨਾ ਨਾ, ਵਿੱਚ ਨੂੰ ਨਾ ਆ ਤਲਿਆ ਸੈਂਡਵਿਚ ਤਲੇ ਵੀ ਹੁੰਦੇ।
ਨਹੀਂ, ਉਹ ਵੀ ਖਾਣ ਨੂੰ ਜੀ ਨਹੀਂ ਕਰਦਾ। ਜਦ ਦੀਦੀ ਪਹਾੜ ਨੂੰ ਕਿਤੇ ਜਦ ਮੈਂ ਬਣਾ ਕੇ ਜ਼ਰੂਰ ਖਾਦੇ ਆ ਦੋ ਤਿੰਨ ਵਾਰ, ਇਹਨਾਂ ਨੂੰ ਵੀ ਦਿੱਤੇ ਆ।
ਹਾਂ, ਚੱਲ ਕੋਈ ਨਹੀਂ, ਦਾਣੇ ਦਾਣੇ ਪਰ ਮੋਹਰਾ ਜਦ
ਬਾਹਰ ਤੋਂ
ਉਹ ਤਾਂ ਕੁਛ ਪਾ ਲਓ, ਜਿਵੇਂ ਆਲੂ ਬੱਚੇ ਆਲੂ ਵੀ ਪਾ ਸਕਦੇ, ਕੋਈ ਚੀਜ਼ ਪਾ ਲਓ, ਤਾਂ ਬਣ ਜਾਂਦੇ ਨੇ ਵਧੀਆ।
ਦਿਲ। ਹਾਂ
ਵਧੀਆ ਬਣਦੇ ਆ ਜਾਣੀ ਕਿ ਐਨ।
ਹੁਣ ਪਾਪਾ ਜੀ ਬਿਲਕੁਲ ਠੀਕ ਨੇ?
ਹਾਂ, ਉਹ ਐਨ ਠੀਕ ਨੇ।
ਹੂੰ। ਕਹਿੰਦੇ ਸੀ ਨਾਲੇ ਕਹਿੰਦੇ ਸੀ ਰਿਪੋਰਟ 'ਚ ਵੀ ਖੂਨ ਹੋ ਗਿਆ, ਘਟ ਗਿਆ।
ਉਹ ਡਰ ਗਏ ਤੇ ਅਸੀਂ ਵੀ। ਉਹ ਥੋੜੀ ਜਿਹੀ ਜਿਵੇਂ ਹੁਣ ਕੋਈ ਮਿਸਟੇਕ ਹੋ ਗਈ ਜਾਂ ਤਾਂ ਲੈਬੋਰਟਰੀ ਵਾਲੇ ਤੋਂ ਹੀ ਹੋ ਗਈ। ਜਿਹੜੀ ਇੱਕ ਤਰੀਕ ਨੂੰ ਕਰਾਈ ਤੀ, ਉਹ ਤਾਂ ਜਿਹੜੀ ਬਾਅਦ ਚ ਕਰਾਈ ਉਹ ਸਹੀ ਤਾਂ ਬਲੱਡ।
ਹੂੰ ਇਹਦੇ ਉਹ ਉਹਦੇ ਘਰੇ ਹੋ ਗਿਆ, ਸਾਨੂੰ ਵੀ ਟੈਨਸ਼ਨ ਜੀ ਖਤਮ ਹੋ ਗਈ ਜਦੇ।
ਹੂੰ ਹੂੰ।
ਨਹੀਂ ਤਾਂ ਅਸੀਂ ਵੀ ਸੋਚਦੇ ਤੇ ਨਾ ਵੀ ਜਿਹੜਾ ਚਾਰ ਗ੍ਰਾਮ ਇੱਕੋ ਲੱਤ ਖੂਨ ਘਟ ਗਿਆ ਇੱਕ ਮਹੀਨੇ 'ਚ, ਕੋਈ ਦਿੱਕਤ ਬੜੀ ਹੋਊਗੀ ਸਰੀਰ 'ਚ, ਐ ਥੋੜ੍ਹਾ ਘਟ ਜੂ।
ਨਹੀਂ, ਉਹ ਟੈਨਸ਼ਨ ਤਾਂ ਡਾਕਟਰ ਨੂੰ ਵੀ ਤੀ, ਸਾਨੂੰ ਵੀ ਤੀ। ਬਲੱਡ ਚੜਾਉਣਾ ਕਿਹੜਾ ਸੌਖਾ ਪਿਆ, ਜੇ ਕੋਈ ਅਲਰਜੀ ਹੋ ਜਵੇ।
ਹਾਂ। ਨਹੀਂ, ਉਹਨਾਂ ਨੂੰ ਸਗੋਂ ਤੁਸੀਂ ਲੈਬੋਰਟਰੀ ਵਾਲਿਆਂ ਨੂੰ ਕਹਿੰਦੇ ਵੀ ਆਹ ਕੀ ਕੀਤਾ ਤੁਸੀਂ।
ਫਿਰ ਹੁਣ ਆਪਾਂ ਨਹੀਂ ਨਾ ਕਿਸੇ ਨਾਲ ਐਵੇਂ ਬਹਿਸ ਸਕਦੇ।
ਉਹ ਅਸੀਂ ਕਿਆ ਕਰ ਉਹ ਅਸੀਂ ਵੀ ਆਪਣਾ ਕੰਮ ਕੱਢ ਕੇ ਆ ਗਏ ਬਸ,
ਫਿਰ ਅਸੀਂ
ਹੂੰ ਹੂੰ
ਉੱਥੇ ਵੀ ਬਹਿਸਦੇ ਫਿਰੀ ਜਾਂਦੇ ਕਿਸੇ ਨਾਲ ਫਿਰ।
ਡਾਕਟਰ ਕਹਿੰਦਾ ਮੈਨੂੰ ਕਿਹੜਾ ਬਲੱਡ ਚੜਾਉਣਾ ਸੌਖਾ ਪਿਆ, ਵੀ ਜੇ ਕੋਈ
ਹੂੰ।
ਕਹਿੰਦਾ ਹਾਂ।
ਇਨਫੈਕਸ਼ਨ ਹੋ ਗਈ, ਕੋਈ ਅਲਰਜੀ ਹੋ ਗਈ, ਖਤਰਾ ਹੈ।
ਹੂੰ
ਉੱਪਰ ਉੱਪਰਲਾ ਖੂਨ ਤਾਂ ਬਹੁਤ ਖੁੱਲ੍ਹਾ।
ਉਸ ਕਰਕੇ ਉਹਨੇ ਵੀ ਦੁਬਾਰਾ ਟੈਸਟ ਕਰਾਇਆ ਬਲੱਡ ਦਾ।
ਹੂੰ
ਨਹੀਂ ਜਿਵੇਂ ਕਹਿੰਦੇ ਤੇ ਨਾ ਤੀਏ ਦਿਨ ਚੜਾਉਣਾ।
ਹੂੰ
ਰੀਤ
ਭੈਣ ਕਿਵੇਂ ਸਿਹਤਾਂ? ਮੈਨੂੰ ਤੂੰ ਤਕੜੀ ਹੋਈ ਲੱਗਦੀ ਹੈ, ਤੂੰ ਕਹੀ ਜਾਂਦੀ ਮੈਂ ਵਜਨ ਘਟ ਗਿਆ।
ਤਕੜੀ ਲੱਗਦੀ ਭੈਣ, ਕਹਿੰਦੀ ਅੱਗੇ ਨਾ ਘਟ ਗਈ
ਨਹੀਂ ਭੈਣ, ਠੀਕ ਹੈ,
ਹਾਂ ਹੈਂ?
ਆ।
ਠੀਕ ਹੈ, ਉਹਦੇ ਨਾਲ ਫਰਕ ਜਿਹਾ ਹੈ ਥੋੜਾ ਜਿਹਾ।
ਨਹੀਂ ਘਟਿਆ ਵੀਰੇ,
ਉਹ ਮੈਨੂੰ ਲੱਗਦਾ ਮੈਂ ਪਤਾ ਨਹੀਂ ਮੈਂ ਮੇਰੇ 'ਚ ਵਜਨ ਵੱਧ ਗਿਆ ਦੁਬਾਰਾ ਤਾਂ ਕਰਕੇ।
ਹਾਂ, ਨਹੀਂ ਭੈਣ ਨੂੰ ਅਸੀਂ ਮਾੜੇ ਲੱਗਦੇ ਆ।
ਨਹੀਂ ਘਟਿਆ ਹੋਇਆ। ਖੁਰਾਕ ਤਾਂ ਮੇਰੀ ਓਨੀ ਆ, ਖੁਰਾਕ ਤਾਂ ਮੈਨੂੰ ਓਨੀ ਆ।
ਹਾਂ ਖੁਰਾਕ
ਤੁਸੀਂ ਤਾਂ ਮੈਨੂੰ ਵੀ ਮੋਟੀ ਕਹੀ ਜਾਂਦੇ ਭੈਣੇ ਤਾਂ।
ਮਾੜੀ ਹੋਈ ਸੰਦੀਪ ਕਰਕੇ ਤਾਂ ਮਾੜੀ ਹੋਈ ਆ।
ਐ ਕਿਉਂ ਹੀ ਕਹੀ ਜਾਂਦੀ ਮਾੜੀ ਹੋਈ ਵੀ ਲਹੂ ਪੀ ਪੀ ਮੇਰਾ ਬੁਰਾ ਹਾਲ ਕਰਿਆ ਪਿਆ ਨੇ।
ਲਹੂ ਕਿੱਧਰੋਂ ਪੀਤਾ, ਤਾਈ ਤਕੜੇ ਹੋ ਗਏ ਤੁਸੀਂ ਹੁਣ ਕਹਿੰਦੇ ਮੈਂ ਤਕੜਾ ਹੋ ਗਿਆ।
ਹਾਂ, ਮੇਰਾ ਲਹੂ ਪੀ ਪੀ ਮੇਰਾ ਬੁਰਾ ਹਾਲ ਕਰਿਆ ਵਾ।
ਹੂੰ।
ਮੈਨੂੰ ਕਹਿ ਸਕਦੇ ਜੇ ਵੀ ਮੇਰਾ ਵੀਰ ਵਿਚਾਰਾ ਮਾੜਾ ਹੋ ਗਿਆ।
ਵੀਰ ਮੇਰਾ ਤਕੜਾ, ਮੈਂ ਕਹਿੰਦਾ ਵੀ ਮਾੜਾ ਹੋ ਗਿਆ ਵੀ ਜਿਹੜੀ ਜੇ ਮਾੜਾ ਹੋਵੇ ਤਾਂ ਮਾੜਾ ਵੀਡੀਓ ਬੰਦੇ ਮੈਂ।
ਹਨਾ।
ਹਾਂ।
ਹਾਂ,
ਹਾਂ,
ਅਹ ਚੱਲ ਕੋਈ ਨਹੀਂ, ਇਹ ਦੇਖ ਮੇਰੀ ਗੱਲ ਸੁਣ, ਖੁਸ਼ ਰਹੋਗੇ ਤਾਂ ਤਕੜੇ ਰਹੋਗੇ, ਠੀਕ ਆ?
ਸਹੀ ਗੱਲ
ਜੇ ਮਨ 'ਚ ਅਸੀਂ ਇੱਕ ਪ੍ਰਤੀ ਮੈਲ ਲੈ ਕੇ ਜਾਂ ਗੁੱਸੇ ਗਿਲੇ 'ਚ ਰਹੋਗੇ, ਨਾ ਟਾਈਮ ਨਾਲ ਖਾਣਾ, ਨਾ ਟਾਈਮ ਨਾਲ ਪੀਣਾ, ਨਾ ਟਾਈਮ ਨਾਲ ਹੱਸਣਾ, ਨਾ ਟਾਈਮ ਨਾਲ ਸੌਣਾ, ਫਿਰ ਮਾੜੇ ਹੋ ਜਾਣਾ ਸਰੀਰਾਂ ਨੇ ਆਪੇ।
ਨਾ ਬਾਈ, ਆਪਾਂ ਤਾਂ ਭੈਣ ਘਰੇ ਰੱਜ ਕੇ ਰੋਟੀ ਖਾਧੀ ਆ,
ਕੋਈ ਨਾ।
ਮੈਂ ਵੀ ਮੈਂ
ਸਕੂਨ ਜਿਹਾ ਆ ਗਿਆ।
ਆ ਜਾਸਮੀਨ ਦੀ ਪਹਿਲਾਂ ਖਾਂਦੀ ਨਹੀਂ ਸੀ ਹੈਗੀ, ਕਹਿੰਦੀ
ਹਾਂ।
ਹਾਂ
ਮੇਰੇ ਕੁਛ ਨਹੀਂ ਬਚਦਾ, ਮੇਰੇ
ਇਹ ਕਹਿੰਦੇ ਬਹਿ ਜਾ ਵਿੱਚ, ਕੋਈ ਨਾ।
ਹਾਂ
ਵੀ ਮੇਰੇ ਕੁਛ ਬਚਦਾ ਨਹੀਂ ਹੈਗਾ, ਕੋਈ ਚੀਜ਼ ਨਹੀਂ ਬਚਦੀ।
ਹਾਂ
ਹਾਂਜੀ ਹਾਂ।
ਤੇ ਜਸਮੀਨ ਮੇਰੇ ਕੋਲ ਰੋਟੀ ਖਾ ਕੇ ਗਈ, ਮੁੜ ਕੇ ਉਹਦੇ ਲਈ ਹਾਜ਼ਮ ਹੋਣ ਲੱਗ ਗਿਆ ਸਾਰਾ ਕੁਝ। ਕਹਿੰਦੀ ਭੂਆ ਰੋਟੀ ਤੇਰੇ ਘਰੇ ਇੰਜ ਕਰਦੀ, ਮੇਰੇ
ਹਾਂ
ਹਾਂ, ਆ ਭੈਣ ਦੀ ਭੈਣ ਜਾਣੀ ਕਿ ਇਹ ਵੀ ਮੇਰੀ ਦੀਦੀ
ਸਾਰਾ ਕੁਝ ਹਾਜ਼ਮ ਹੋ ਜਾਣਾ।
ਇਹ ਸਾਡੀ ਸਭ ਤੋਂ ਬੜੀ ਭੈਣ ਆ।
ਆ, ਇਹ ਵੀ ਨਾਲ ਦਾ ਸਾਡੀ।
ਸਤਿ ਸ਼੍ਰੀ ਅਕਾਲ ਬੁਲਾ ਦੇ।
ਹਾਂ
ਸਤਿ ਸ੍ਰੀ ਅਕਾਲ।
ਇਹ ਸਾਡੀ ਸਾਰੀ ਸਾਰੀ ਸਾਰੀਆਂ ਭੈਣਾਂ ਨਾਲ ਤੇ ਬੜੀ ਭੈਣ ਆ।
ਹਾਂ, ਉਹ ਦੂਜੇ ਭੈਣ ਨੂੰ ਵੀ ਫੋਨ ਕਰ ਦੇਣਾ ਤਾਂ ਆ ਜਾਣੇ।
ਹਾਂ
ਉਹਨੂੰ ਲਾਇਆ ਸੀ ਫੋਨ, ਉਹਨੇ ਫੋਨ ਚੱਕਿਆ ਨਹੀਂ ਹੈਗਾ।
ਤਿੰਨ ਵੱਜ ਗਏ, ਛੁੱਟੀ ਹੋ ਗਈ ਹੋਣੀ ਉਹਨਾਂ ਦੀ।
ਮਨਿੰਦਰ ਕਹਿੰਦੀ ਸੀ, ਮਨਿੰਦਰ ਭੈਣ ਕਹਿੰਦੀ ਸੀ ਮੈਂ ਆਉਣਾ ਸੰਦੀਪ ਨੂੰ ਮਿਲਣਾ।
ਉਹਦੀਆਂ ਹੁਣ ਨੂੰਹਾਂ ਉਹ ਕਰਦੀਆਂ ਨੇਗੀਆਂ, ਸਕੂਲ ਜਾਂਦੀਆਂ ਨੇ।
ਅੱਛਾ ਜੀ, ਅੱਛਾ,
ਰੋਟੀਆਂ ਦੀ ਜ਼ਿੰਮੇਵਾਰੀ
ਹਾਂ
ਇੱਕ ਪੜਾਉਂਦੀ ਹੈ, ਇੱਕ
ਹੋ ਜਾਂਦਾ।
ਆ। ਹਾਂਜੀ, ਇੱਕ ਨੂੰ ਵੈਨ 'ਚ ਚੜਾਇਆ, ਇੱਕ ਨੂੰ ਲੈ ਆਇਆ, ਇੱਕ ਨੂੰ
ਲੈਬੋਰਟਰੀ 'ਚ ਲੱਗੀ ਹੋਈ ਹੈ। ਤੂੰ ਸਤਿ ਸ਼੍ਰੀ ਅਕਾਲ ਨਹੀਂ ਬੁਲਾਈ ਹੈ?
ਨਹੀਂ, ਉਰੇ ਤੋਂ ਘਰ ਦੂਰ ਹੋਣਾ ਭੈਣ ਦਾ।
ਆ ਜਾ ਆਪਣੇ ਕੋਲ।
ਸਮਰਾਲਾ।
ਅੱਛਾ ਅੱਛਾ,
ਸਮਰਾਲੇ, ਸਮਰਾਲਾ ਚੌਂਕ।
ਤੂੰ ਕਿਹੜੀ ਭੂਆ ਕੋਲ ਜਾਣਾ ਸੀ?
ਚੌਂਕ, ਹਾਂਜੀ, ਲੁਧਿਆਣੇ ਹੀ ਆ।
ਹਾਂ, ਉਹ ਵਿੱਚ ਨੂੰ ਤਾਂ ਹੈ ਤਾਂ ਤਿੰਨ ਚਾਰ ਕਿਲੋਮੀਟਰ ਹੈ, ਪਰ ਲੁਧਿਆਣੇ ਦਾ ਟ੍ਰੈਫਿਕ ਬਹੁਤ ਭੈੜਾ ਹੈ ਨਾ।
ਹਾਂਜੀ, ਲੁਧਿਆਣੇ ਹੀ ਆ।
ਅੱਛਾ, ਬਲਜਿੰਦਰ ਭੂਆ ਕੋਲ।
ਪਰ ਹੁਣ ਤਾਂ ਓਵਰ ਬ੍ਰਿਜ ਜੇ ਬਣ ਗਏ।
ਹਾਂ, ਪਰ ਨਹੀਂ ਐ ਤਾਂ ਭੈਣ ਜੇ ਜਾਣਾ ਹੀ ਹੋਵੇ ਮਿਲਣ ਭੈਣ ਨੇ ਤਾਂ ਆਟੋ 'ਚ ਲੈ ਕੇ ਚੱਲ ਜਾਣਾ, ਆਟੋ ਵਾਲੇ ਤਾਂ ਬਹੁਤ ਛੇਤੀ ਪਹੁੰਚਾਉਂਦੇ।
ਤੁਸੀਂ ਤਾਂ ਕਹਿੰਦੇ ਮੈਂ ਆਉਂਗੀ ਰਹਿਣਾ, ਮੈਂ ਕਿਹਾ ਚੱਲ ਰਹਿਣ ਆਉਂਗੀ, ਫਿਰ ਮੈਂ ਲਾ ਲਈ ਆਉਂਗੀ।
ਰਹਿਣ ਤਾਂ ਭੈਣ ਤੈਨੂੰ ਪਤਾ ਹੀ ਆ ਹੁਣ।
ਛੁੱਟੀਆਂ ਕਰਕੇ ਮੈਂ ਉੱਧਰ ਚਲ ਗਈ, ਨਹੀਂ ਤਾਂ ਛੁੱਟੀਆਂ ਚ ਆ ਜਾਣਾ ਸੀ, ਕਰਨ ਨਹੀਂ ਸੀ ਆਉਣਾ ਤਾਂ। ਮੈਂ ਤਾਂ ਸਗੋਂ ਹੋ ਤਗੜੇ ਹੋਇਆ, ਮੈਂ ਕਿਹਾ ਵਿਚਾਰੇ
ਹਾਂ,
ਹੁਣ ਇਹਨਾਂ ਨੂੰ ਹੋਰ ਛੁੱਟੀਆਂ ਹੋਣਗੀਆਂ ਨਾ ਪੇਪਰਾਂ ਤੋਂ ਬਾਅਦ, ਫੇਰ ਆ ਕੇ ਜਾਊਂਗੀ।
ਨੇ ਆਉਣਾ ਸੀ ਸਿਆਣਾ ਨੂੰ। ਹਾਂ, ਹੂੰ,
ਮੂੰਹ 'ਚ ਚਾਬੀ ਨਹੀਂ ਪਾਉਂਦੀ।
ਚੱਲ
ਫੇਰ ਮਿਲਾ ਕੇ ਲੈ ਕੇ ਆਊਂ ਉੱਧਰ ਜਾ ਕੇ।
ਇਹਨੇ ਜੱਦੀ ਆਈ ਹੈ ਜੀ ਖੌਰੂ ਵੱਡੇ, ਕਦੇ ਚਾਬੀ ਉਹ ਖੋਲਣੀ ਬੰਦ, ਕਦੇ ਉਹ ਖੋਲਣੀ।
ਅੱਛਾ, ਤੂੰ ਮੈਂ ਕਿਹੜੀ ਭੂਆ? ਉਹ ਤਾਂ ਬਲਜਿੰਦਰ ਭੂਆ, ਮੈਂ ਕਿਹੜੀ ਭੂਆ? ਕਹੇ ਮਨਦੀਪ ਭੂਆ ਕਹੀਂ ਕਹੀਂ ਕਹੀਂ।
ਕਹਿੰਦੀ ਐ ਇਹਦਾ ਨਾ ਇਹ ਦਿਮਾਗ ਇਹਦਾ ਕੰਮ ਕਰਦਾ, ਇਹ ਪੁਲ ਕੋਲ ਸਾਰੇ ਲੱਗੀ ਦੀ ਕਰਨਾ, ਉੱਥੇ ਤੇ ਵੀ ਇੱਧਰ ਨੂੰ ਮੁੜਨਾ।
ਅੱਛਾ।
ਹਾਂ, ਉਹ ਉੱਥੇ
ਐ ਤਾਂ ਬਹੁਤ
ਉਹ ਜਾਣਦੀ ਆ ਸਾਰਾ,
ਅੱਛਾ, ਵੀਰਾ ਕਿੱਥੇ ਹੈ?
ਹਾਂ
ਸਿਮਰਤ ਵੀਰਾ ਕਿੱਥੇ ਹੈ?
ਉਹ ਵੀ ਜਾਣਦੀ ਆ।
ਵੀਰਾ ਦਾ ਕਿਆ ਵਾ ਡਿਊਟੀ।
ਡਿਊਟੀ ਉਹਦੀ ਸਖਤ ਆ, ਉਹਨੂੰ ਨੀ ਛੁੱਟੀ ਮਿਲਦੀ।
ਹਾਂ ਹਾਂ,
ਹੋਰ ਸਾਰਿਆਂ ਨੂੰ ਛੁੱਟੀਆਂ ਮਿਲ ਜਾਣਗੀਆਂ, ਪੁਲਿਸ ਵਾਲਿਆਂ ਨੂੰ ਛੁੱਟੀਆਂ ਨਹੀਂ ਹੁੰਦੀਆਂ।
ਹੂੰ
ਉਹ ਦੋ ਦਿਨ ਕਿਤਾ ਪਰਸੋਂ ਛੁੱਟੀ ਕੀਤੀ ਉਹਨੇ, ਬਿਮਾਰ ਸੀ।
ਬਿਮਾਰ ਤਾਂ ਚੱਲ ਬੰਦਾ ਲੈ
ਉਹ ਤਾਂ ਚੱਲ ਜਾਂਦਾ ਵੀ ਵੀ ਪੁਲਿਸ ਵਾਲੇ ਦੀ ਤਾਂ ਚੌਵੀ ਘੰਟੇ ਡਿਊਟੀ ਆ।
ਹੂੰ
ਜਿਹੜੇ ਟਾਈਮ ਕੋਈ ਐਮਰਜੈਂਸੀ ਹੋ ਗਈ, ਕੋਈ ਐਕਸੀਡੈਂਟ ਹੋ ਗਿਆ, ਕੋਈ ਚੋਰੀ ਹੋ ਗਈ, ਕੋਈ ਕੁਛ ਹੋ ਗਿਆ, ਇਹਨਾਂ ਨੂੰ ਤਾਂ ਡਿਊਟੀ ਪਰ ਹਾਜ਼ਰ ਹੋਣਾ ਹੀ ਪੈਣਾ।
ਇਹ ਕੀ ਹੈ?
ਇਹ ਤਾਂ ਇੱਕ ਨਹੀਂ ਹੈ, ਡਿਊਟੀ ਸਖਤ ਹੈ, ਚਾਹੀਦੀ ਵੀ ਸਖਤ ਆ, ਤਾਂ ਹੀ ਲੋਕ ਅਨੁਸ਼ਾਸਨ 'ਚ ਰਹਿਣਗੇ ਸਾਰੇ।
ਦੇਖਾ ਕਿਹੜੀ?
ਹਾਂ,
ਪਹਿਲਾਂ ਦੱਸ ਮੈਂ ਕਿਹੜੀ ਭੂਆ?
ਦੱਸ।
ਕਿ ਮਨਦੀਪ ਭੂਆ
ਵਿਆਹ ਨੂੰ ਤੈਨੂੰ ਚਾਹ ਕਿਹਨੇ ਬੁਲਾਈ ਸੀ? ਕਿਸੇ ਨੇ ਤੈਨੂੰ ਚਾਹ ਪੁੱਛੀ ਸੀ?
ਨਹੀਂ।
ਮੈਂ ਹੀ ਬੁਲਾਉਂਦੀ ਸੀ ਤੈਨੂੰ ਚਾਹ ਰੱਜ ਰੱਜ।
ਜਾਂ ਇਹ ਵੀਰਿਆਂ ਨੇ ਸਾਂਭੀ ਆ ਜਾਂ ਭੂਆ ਨੇ ਸਾਂਭੀ ਆ।
ਹਾਂ,
ਅ
ਇਹ ਤਾਂ ਹੈ ਹੀ ਨਹੀਂ ਸੀ, ਸਾਨੂੰ ਪਤਾ ਨਹੀਂ ਤਾਂ ਮੈਨੂੰ ਤਾਂ ਵੀ ਇਹ ਹੈਗੀ ਵੀ ਆ ਘਰ ਚ।
ਇਹ ਜਦ ਵੀਰਾ ਦੀ ਜੈਸਮੀਨ, ਇਹਨਾਂ ਨੂੰ ਕੋਈ ਨੀ ਪਤਾ, ਇਹ ਮੇਰੇ ਕੋਲ ਸੀ, ਮੈਂ ਉੱਪਰ ਸੀ ਇਕੱਲੀ ਉਹ।
ਮੈਂ ਤਾਂ ਨਾ ਇਹਦਾ ਕੱਪੜਿਆਂ ਦਾ ਪਤਾ,
ਮੇਰੇ ਕੋਲ ਹੀ ਤੁਹਾਡੇ, ਮੇਰੇ ਨਾਲ ਤਾਂ ਬੈਗ ਬੂਗ ਸੀ ਸਾਰੇ ਗਹਿਣੇ,
ਅ
ਸਾਰਾ ਸਮਾਨ ਭੈਣ ਕੋਲੇ ਸੰਭਾਲਿਆ ਹੋਇਆ ਤਾਂ ਤਾਂ ਹੀ ਟੈਨਸ਼ਨ ਫ੍ਰੀ ਤੇ ਨਹੀਂ,
ਸਾਰਾ ਸਮਾਨ ਗਹਿਣੇ ਗੁਣੇ ਮੇਰੇ ਕੋਲ ਇਹਨੇ।
ਹਾਂ,
ਟੈਨਸ਼ਨ ਬਹੁਤ ਰਹਿਣੀ ਤੀ।
ਵਿਆਹ 'ਚ ਹੁੰਦੀ ਆ ਬਹੁਤ ਚੋਰੀਆਂ ਵੀ ਹੋ ਜਾਂਦੀਆਂ, ਪਰ ਚਲੋ ਰੱਬ ਦੀ ਕਿਰਪਾ ਵੀ।
ਨਹੀਂ, ਜਿਵੇਂ ਹੁਣ ਸਾਰੀ ਜ਼ਿੰਮੇਵਾਰੀ ਮੇਰੀ ਤੀ, ਮੈਂ ਭੈਣ ਪਰ ਸਿੱਟਤੀ, ਮੈਂ ਭੈਣੇ ਤੂੰ ਸਾਂਭ।
ਹਾਂ,
ਮੈਨੂੰ ਸਗੋਂ ਜਦ ਵਿਦਾ ਹੋਣ ਲੱਗੇ, ਜੈਸਮੀਨ ਮੈਨੂੰ ਕਹਿੰਦੀ, ਭਾਬੀ ਕਹਿੰਦੀ ਤੂੰ ਕਹਿ ਦਿੰਦੀ ਹੈ ਨਾ, ਮੈਂ ਸਮਾਨ ਉਹ ਚ ਰੱਖ ਦਿੰਦੀ ਨਮਾਰੀ ਚ, ਕਹਿੰਦੀ ਤੂੰ ਥੱਲੇ ਆ ਜਾਂਦੀ। ਮੈਂ ਕਿਹਾ ਨਹੀਂ, ਮੈਂ ਕਿਹਾ
ਨਹੀਂ, ਉਸੇ ਟਾਈਮ ਹੀ ਹੁੰਦੀ ਆ ਚੋਰੀ ਤਾਂ ਅਸਲੀ।
ਇਹੋ ਜਿਹੇ ਟਾਈਮ 'ਚ ਹੁੰਦਾ ਕੰਮ ਵੀ।
ਤਾਂ ਹੀ ਨਹੀਂ ਭੈਣ ਨੇ ਛੱਡਿਆ, ਭੈਣ ਨੇ ਤਾਂ ਹੀ ਨਹੀਂ ਛੱਡਿਆ, ਨਹੀਂ
ਹਾਂ।
ਹਾਂ
ਤਾਂ ਭੈਣ ਆ ਜਾਂਦਾ ਨੀਚੇ।
ਹਾਂ
ਇਹ ਤਾਂ ਜਾਗੋ ਵਾਲੇ ਦਿਨ ਵੀ ਸੌਂ ਗਈ ਸੀ, ਜਦ ਵੀ ਮੈਂ ਬੈਠੀ ਰਹੀ ਇਹਦੇ ਕੋਲ।
ਜਾਗੋ ਵਾਲੇ ਦਿਨ ਤਾਂ ਇਹ ਉਧਰ ਜਾਗੋ ਚੱਕਣ ਲੱਗੇ, ਸੌਂਖੀ ਕੱਪੜੇ ਪਾਏ ਹੋਏ ਰਹਿ ਗਏ ਤੇ ਤਾਂ।
ਮੈਂ ਨੀਚੇ ਆਈ ਹਾਂ। ਹਾਂ, ਤਿਆਰ ਹੋਈ ਮੈਂ ਤੇ ਸਾਰਾ ਕੁਝ ਖੋਲਿਆ, ਡੋਰੀ ਡੂਰੀ ਸੁੱਤੀ ਪਈ ਰਹੀ।
ਜਦ ਵੀ ਨਹੀਂ ਤੁਸੀਂ ਗਏ ਨਾ।
ਨਾ, ਜਾਗੋ ਤੇ ਵੀ ਨਹੀਂ ਗਈ ਮੈਂ। ਜਾਗੋ ਤੋਂ ਉੱਪਰ ਗੇੜਾ ਕੱਢਿਆ ਸੀ, ਇਹ ਵੀ ਕੱਢ ਗਈ ਆ, ਆ ਕੇ ਸੌਂ ਗਈ ਸੀ ਇਹ।
ਹੂੰ।
ਨਹੀਂ, ਇਹ ਗਈ ਹੋਣੀ, ਇਹ ਗਈ ਸੀ।
ਗਈ ਆ ਥੱਲੇ।
ਇਹ ਥੱਲੇ ਥੱਲੇ ਪਤਾ ਇਹ ਨਿਆਣਿਆਂ ਨਾਲੇ ਖੇਲਦੀ ਫਿਰ ਗਈ ਭੈਣ ਇਹ।
ਹਾਂ, ਗਈ ਸੀ ਇਹ।
ਇਹ ਨਾ ਤਾਂ ਮੈਨੂੰ ਮਹਿੰਦੀ ਵਾਲੇ ਦਿਨ ਦਾ ਪਤਾ ਇਹਦਾ, ਮੈਂ ਇੱਕ ਵਾਰ ਸਵੇਰੇ ਤਿਆਰ ਕਰਤੀ
ਬਸ ਇਹਨੇ।
ਹਮ।
ਚੁੰਨੀ ਵੀ, ਮੈਨੂੰ ਪਤਾ ਨਹੀਂ ਕਿੱਥੋਂ ਤੋਂ ਜਾ ਕੇ ਮਿਲੀ ਇਹਦੀ।
ਪਤਾ ਨਿਆਣਿਆਂ ਨਾਲ ਖੇਲਦੀ ਫਿਰ ਗਈ, ਥੱਕ ਗਈ ਤਾਂ ਸੌਂ ਗਈ।
ਇਹਦੇ ਨਾਲ ਮੇਰੀ ਇੱਕ ਫੋਟੋ ਨਹੀਂ, ਇੱਕ ਵੀ ਫੋਟੋ
ਹੂੰ।
ਮੇਰੇ ਨਾਲ ਇੱਕ ਬਸ ਜਦ ਜੈਸਮੀਨ ਦੇ ਬਟਨ ਵਾਲਾ ਆਇਆ ਉਹ ਟਾਈਮ ਦੀ ਹੈ ਬਸ।
ਜਦ ਇਹ ਕੋਲ ਹੀ ਨਹੀਂ ਆਈ, ਮੈਂ ਜਦ ਕੋਲ ਹੀ ਨਹੀਂ ਆਈ ਹੈਗੀ।
ਹੈ।
ਹਾਂ,
ਮੈਚਿੰਗ ਤਾਂ ਸੀ ਮਾਮਾ ਧੀਆਂ ਨੇ ਬਹੁਤ ਕਰੀ ਤੀ, ਬਸ ਫੋਟੋ ਨਸੀਬ ਨਹੀਂ ਹੋਈ।
ਫੋਟੋ ਨਸੀਬ ਨਹੀਂ।
ਉਹ ਨਹੀਂ, ਵਿਆਹ ਜਿਨ੍ਹਾਂ ਦੇ ਸਿਰ ਪਰ ਜ਼ਿੰਮੇਵਾਰੀ ਹੁੰਦੀ ਨਾ, ਉਹਨਾਂ ਨੂੰ ਵਿਆਹ ਨਹੀਂ ਹੁੰਦਾ।
ਹਾਂ,
ਵਿਆਹ ਤਾਂ ਸਾਕ ਸੰਬੰਧੀਆਂ ਨੂੰ ਹੁੰਦਾ, ਜਿਨ੍ਹਾਂ ਨੇ ਆਉਣਾ, ਆਪਣਾ ਪ੍ਰੋਗਰਾਮ ਦੇਖਣਾ।
ਸਹੀ ਗੱਲ ਆ, ਜ਼ਿੰਮੇਵਾਰੀਆਂ ਵੀ ਬਹੁਤ ਦੀਆਂ, ਕਦੇ ਆਹ ਚੀਜ਼ ਤੇ।
ਜ਼ਿੰਮੇਵਾਰੀਆਂ ਸਭ ਨਿਭਾਉਣੀਆਂ ਬਹੁਤ ਔਖੀਆਂ।
ਇਹ ਤਾਂ ਵਿਆਹ ਨੂੰ ਵੀ ਮੇਰੇ ਕੋਲ ਹੀ ਰਹੀ ਆ,
ਹਾਂ
ਹਾਂ।
ਮੇਰੀ ਗੋਦੀ 'ਚ ਹੀ। ਫਿਰ ਫਿਰ ਉੱਥੇ ਜਾ ਕੇ ਜਦ ਜਸਮੀਨ ਨੂੰ ਚਲੀ ਗਈ।
ਅਸੀਂ ਤਾਂ ਬੇਟੀ ਦੇ ਵਿਆਹ ਨੂੰ ਪਲੇਟ ਸਿਸਟਮ ਕਰ ਲਿਆ ਸੀਗਾ।
ਅੱਛਾ ਜੀ, ਨਹੀਂ ਖੁੱਲਾ ਤਾਂ ਸਾਡੇ ਤਾਂ।
ਹਾਂਜੀ, ਉਹ ਨਾ ਨਾ ਨਾ, ਭੈਣ ਆਪਣੀ ਗੱਲ ਕਰਦੀ ਉੱਧਰ।
ਅੱਛਾ।
ਸਾਡੇ ਗਏ ਸੀ ਅਸੀਂ ਤਾਂ ਪਲੇਟ ਸਿਸਟਮ ਕੀਤਾ ਸੀ ਤੇ ਨਾ ਤਾਂ ਇਹ ਕਰ ਸਕਦੇ ਸੀ,
ਹਾਂ
ਹੂੰ।
ਨਾ,
ਨਾ ਬੇਟਾ ਕਹਿੰਦਾ ਮੈਨੂੰ ਨਹੀਂ ਪਤਾ ਇੱਥੇ ਕਾਸੇ ਦਾ, ਕਹਿੰਦਾ ਕਿਹਦੀ ਕਿਹਦੀ ਜੇਬ 'ਚ ਪੈਸੇ ਪਾਵਾਂਗੇ, ਫਿਰ ਅਸੀਂ ਐਂ ਕਰਾ
ਹਾਂਜੀ ਹਾਂ।
ਹਾਂ,
ਲਿਆ।
ਨਾ ਨਾ, ਦੇਖੋ ਜਿੱਥੇ ਤਾਂ ਮਜਬੂਰੀ ਹੈ ਉੱਥੇ ਤਾਂ ਭੈਣੇ ਸਰ ਜਾਂਦਾ। ਸਾਡੇ ਕੋਲ ਤਾਂ ਜਗ੍ਹਾ ਵੀ ਥੀ, ਪਿੰਡ ਦੇ ਵਿੱਚ ਤਾਂ ਪ੍ਰੋਗਰਾਮ ਇੱਦਾਂ ਹੋ ਜਾਂਦਾ, ਅਤੇ ਸ਼ਹਿਰ ਦੇ ਵਿੱਚ ਥੋੜ੍ਹਾ ਜਿਹਾ ਔਖਾ ਹੋ ਜਾਂਦਾ, ਸ਼ਹਿਰ 'ਚ ਕੋਈ ਜਗ੍ਹਾ ਨਹੀਂ ਹੁੰਦੀ। ਅਤੇ
ਮੈਨੂੰ ਤਾਂ ਵੱਡਾ ਵੀਰਾ ਕਹਿੰਦਾ ਤੂੰ ਕੁੜੀ ਕਰ ਲਈ, ਕੁੜੀ ਦਾ ਵਿਆਹ ਕਰਨਾ, ਆਪਾਂ ਇੱਥੇ ਹੀ ਟੈਂਟ ਲਾ ਲਾਂਗੇ, ਸਾਡੇ ਕੋਲ ਹੀ ਲਾ
ਹੋਰ ਕਿਆ, ਸਹੀ ਗੱਲ ਹੈ, ਪਿੰਡ ਵਰਗੀ ਵਿਆਹ ਦੀ ਮੌਜ ਨਹੀਂ ਹੈਗੀ।
ਹਾਂ ਨਾ ਠੀਕ ਆ, ਉਹ ਤਾਂ ਠੀਕ ਆ ਗੱਲ। ਨਾਲੇ ਜਿਹੜੀ ਦਸ ਦਿਨ ਰੌਣਕ ਲੱਗਣੀ ਉਹ ਅਲੱਗ। ਜਿਹੜਾ ਪੈਲਸਾਂ ਪੂਲਸ ਵਾਲਾ ਵਿਆਹ ਉਹ ਤਾਂ ਇੱਕ ਦੋ ਦਿਨ ਦਾ ਵਿਆਹ ਹੁੰਦਾ, ਇੱਕ ਮੇਲ ਵਾਲੇ ਦਿਨ ਜਾਂ ਇੱਕ ਬਰਾਤ ਵਾਲੇ ਦਿਨ, ਬਸ ਉਹੀ ਵਿਆਹ ਹੈ। ਉਹ ਵੀ ਰਿਸ਼ਤੇਦਾਰਾਂ ਦਾ ਹੀ ਹੁੰਦਾ, ਜਿਨ੍ਹਾਂ ਦਾ ਘਰ ਦਾ ਵਿਆਹ ਹੁੰਦਾ ਉਹਨਾਂ ਦਾ ਸਮਾਨ ਹੀ ਨਹੀਂ ਪੂਰਾ ਹੁੰਦਾ। ਨੱਠ ਭੱਜੇ ਪਈ ਰਹਿੰਦੀ, ਆਹ ਲਿਆ ਉਹ ਲਿਆ, ਜੇ ਕਰ ਵੋ ਕਰ। ਚੱਲ
ਨੀਂਦੂ ਨਵੀਂ ਸਾਈਕਲ ਹੀ ਲਿਆਇਆ ਹੈ।
ਲਿਆ ਹੁਣ।
ਅੱਛਾ,
ਇੱਧਰ ਚੱਲ ਰਿਹਾ ਜੀ ਬਲੌਗ,
ਹਾਂ, ਉਹ ਦਿਖਦੀ ਹੈ ਨਵੀਂ ਸਾਈਕਲ।
ਚੱਲੀ ਜਾਂਦਾ ਨਾਲ ਦੀ ਨਾਲ। ਮੈਂ ਕਹਿੰਦਾ ਜੱਦੇ ਅਸੀਂ ਆਏ ਜੀ, ਅਸੀਂ ਕਦੇ ਸਾਡੇ ਵਾਲਾ ਬਲੌਗ ਚੱਲ ਪੈਂਦਾ ਐਲ ਸੀ ਡੀ ਪਰ ਆਪੇ।
ਆ ਤਾਂ ਬਾਹਲੇ ਸੋਹਣਾ ਗੁੱਗਲੂ ਜਿਹਾ,
ਇਹ ਤਾਂ ਵਾਲਾ ਹੀ ਪਿਆਰਾ
ਸਹੀ ਗੱਲ ਹੈ।
ਬਾਹਲੇ ਪਿਆਰਾ ਲੱਗਦਾ।
ਲੱਗਦਾ, ਲੈ ਲੈ ਲੈ।
ਲੈ
ਦੇਖ ਉਦੋਂ ਜਦੋਂ ਮੈਂ ਪਹਿਲੀ ਵਾਰ ਗਈ ਆ, ਮੇਰੇ ਕੋਲ ਨਹੀਂ ਰੋਇਆ, ਦੇਖ ਲੈ ਨਹੀਂ ਰੋਂਦਾ ਸੀ।
ਹਾਂ, ਇਹ ਭੈਣੇ ਰਾਤ ਨੂੰ ਨਹੀਂ ਜਾਂਦਾ ਇਹ ਕਿਤੇ,
ਹਾਂ
ਹੂੰ।
ਹਾਂ,
ਰਾਤ ਨੂੰ ਰੋਂਦਾ
ਕਹਿੰਦੇ ਜਿੱਦਣ ਇਹ ਜੈਸਮੀਨ ਕੋਲ ਗਏ ਉਦੋਂ ਤੁਹਾਡੇ ਕੋਲ ਆਏ ਨੇ, ਰੋਈ ਹੋ ਗਿਆ ਕਹਿੰਦੇ ਇਹ ਜੋ
ਬਹੁਤ ਰੋਇਆ
ਰੋਇਆ ਬਹੁਤ।
ਬੈਠਾ ਸੀ ਚੜ ਗਿਆ ਸੀ।
ਭੈਣੇ। ਉਦਣ ਤਾਂ ਰੱਬ ਦਾ ਭਲਾ ਸਾਡਾ ਏਸੀ ਵੀ ਖਰਾਬ ਵੀ ਭੈਣੇ, ਨਾ ਤਾਂ ਚੁੱਪ ਨਾ ਹੋਵੇ ਮੁੰਡਾ।
ਹੂੰ। ਵੀ ਲੈ ਜਾ ਭਾਈ ਇਹਨੂੰ ਤੁਸੀਂ।
ਮੈਂ ਉਧਰ ਤਾਂ ਮੈਨੂੰ ਵੀ ਬੁਖਾਰ ਤੇ ਜਾਸਮੀਨ ਕਹੇ ਮੈਨੂੰ ਮਾਸੀ ਗਰਮੀ ਲੱਗੇ, ਏਸੀ ਪਤਾ ਨਹੀਂ ਕੀ ਹੋ ਗਿਆ, ਸਾਡਾ ਤਾਂ ਜਾਨ ਕੜੱਕੀ ਜਦ ਤੱਕ ਏਸੀ ਨੂੰ ਠੀਕ ਕਰਾਇਆ ਇਹਨਾਂ ਨੇ।
ਕਰਾਤਾ ਤਾਂ ਫਿਰ ਬਾਅਦ ਚ ਹੋ ਗਿਆ ਤਾ, ਥੋੜ੍ਹਾ ਜਿਹਾ ਟਾਈਮ ਤਾਂ ਲੱਗਦਾ ਕਿਸੇ ਵੀ ਚੀਜ਼।
ਕੁਛ ਨਾ ਇਹ ਰਾਤ ਨੂੰ ਇਹਨਾਂ ਨੇ ਕੱਢੇ ਹੀ ਨਹੀਂ ਕਿਤੇ ਰਾਤ ਰਹਿਣ ਲਈ, ਉਹਦੇ ਕਰਕੇ ਨਾ ਇਹ ਡਰ ਗਿਆ ਵੀ ਮੈਨੂੰ ਰਾਤ ਨੂੰ ਕਿੱਥੇ ਲਿਆਏ।
ਹੂੰ ਹੂੰ
ਆਹ ਇਹਦੀ ਮੰਮੀ ਹਨਾ।
ਹਾਂਜੀ,
ਕੱਲ ਤਾਂ ਉਹ ਬੰਨਿਆ ਹੋਇਆ ਸੀ ਇਹਦੇ ਰੁਮਾਲ ਬੰਨਿਆ ਸੀ ਬਹੁਤ ਸੋਹਣਾ ਜੂੜਾ ਕਰਕੇ ਉਂਗਲ ਵਿੱਚ।
ਹੂੰ
ਇਹ ਮੇਲਾ ਦੇਖਣ ਚੱਲੇ ਹੁਣ ਮੈਨੂੰ ਲੱਗਦਾ।
ਹਾਂ, ਉੱਥੇ ਲੱਗਿਆ ਹੋਇਆ ਨਾ ਚਮਕੌਰ ਸਾਹਿਬ।
ਦੇਖਦੇ ਹਾਂ ਅਸੀਂ ਵੀ ਜਾਣਾ, ਪਰ ਹਾਲਾਤ ਉੱਥੇ ਥੋੜ੍ਹੇ ਜਿਹਾ ਖਰਾਬ ਹੈ।
ਜਾਸਮੀਨ ਕਹਿੰਦੀ ਹੈ, ਕਹਿੰਦੀ ਆ ਜਾ ਮਾਸੀ ਆਪਾਂ ਦੇਖ ਕੇ ਆਉਣਾ ਸਾਰਿਆਂ ਨੂੰ।
ਨਾ ਨਹੀਂ, ਉਹਨੂੰ ਐਸੀ ਹਾਲਤ 'ਚ ਨਾ ਲੈ ਕੇ ਜਾਈਦਾ ਸਕਦਾ, ਘਰੇ ਰਹਿਣਾ ਚਾਹੀਦਾ।
ਹਾਂ।
ਚੱਲ ਦੇਖਾਂਗੇ ਕਿਆ ਬਣਦਾ ਪ੍ਰੋਗਰਾਮ। ਮੈਂ ਤਾਂ ਆਪ ਕਹਿੰਦਾ ਵੀ ਨਹੀਂ, ਅਜੇ ਨਹੀਂ ਜਾਣਾ ਹੈਗਾ, ਹਜੇ ਹਜੇ ਭੀੜ ਭੜੱਕਾ ਜਿਹਾ ਵੱਧ ਆ।
ਉਹ ਪ੍ਰਾਹੁਣਾ ਜਾਇਆ ਵੀ ਉਹ ਬਣਾ ਬਣਾ ਰਿਹਾ ਵੀਡੀਓ ਵੀਡੀਓ।
ਹਾਂ, ਹਜੇ ਭੀੜ ਭੜੱਕਾ ਜਿਹਾ ਵੱਧ ਆ ਥੋੜ੍ਹਾ ਜਿਹਾ ਵੀ ਜਦ ਹੁਣ ਪੰਜ ਸੱਤ ਦਿਨਾਂ ਚ ਇਲਾਕੇ ਦਾ ਚੌ ਜਿਹਾ ਉਤਰ ਜਾਣਾ, ਫਿਰ ਉਹਦੇ ਬਾਅਦ ਵਿਹਲ ਜਾ ਜਾਣਾ, ਫਿਰ ਆਪਾਂ ਜਾਈ ਜਾਣਾ, ਇੱਕ ਮਹੀਨਾ ਚੱਲਣਾ।
ਇਹ ਤਾਂ ਵੀਰੇ ਦੇ WhatsApp ਤੇ ਪਾਈ ਹੋਈ ਸੀ ਫੋਟੋ ਫੋਟੋ ਬਹੁਤ ਸੋਹਣੀ ਇਹਨਾਂ ਦੀਆਂ ਖਿੱਚ ਖਿੱਚ ਕੇ ਵੀਡੀਓ ਬਣਾਈ ਹੋਈ ਸੀ ਨਾ।
ਅੱਛਾ।
ਮੇਰੇ WhatsApp ਤੇ ਨੰਬਰ ਹੈ ਨਾ ਵੀਰੇ ਦਾ।
ਹਾਂ, ਸਟੇਟਸ ਲਾਉਂਦਾ ਉਹ।
ਹਾਂ, ਸਟੇਟਸ ਲਾਇਆ ਸੀ ਬਹੁਤ ਸੋਹਣਾ।
ਹਾਂ,
ਤੇ ਚਰਨਜੀਤ ਬਥੇਰੇ ਸੋਹਣੇ ਲਾਉਂਦੇ ਸਟੇਟਸ।
ਹਾਂ, ਮੈਂ ਹੀ ਲਾਉਂਦੀ ਇੱਕ ਸਟੇਟਸ।
ਆਪਾਂ ਬਿਜੀ ਰਹਿੰਦੇ ਨਾ ਆਪਾਂ ਥੋੜ੍ਹਾ ਜਿਹਾ ਤਾਂ ਕਰਕੇ।
ਬਿਜ਼ੀ ਨਹੀਂ, ਮੈਂ ਚੰਗੇ ਨਹੀਂ ਲੱਗਦੇ, ਬਸ ਜਦ ਊਂ ਲਾਉਣੇ ਹੁੰਦੇ ਲਾ ਲੈਂਦੀ।
ਮੈਂ ਤਾਂ ਮੈਂ ਵੀ ਨਹੀਂ ਲਾਉਂਦੀ ਹੈਗੀ, ਮੈਂ ਵੀ ਬਾਬਾ ਜੀ ਦੇ ਲਾਉਂਦੀ ਹਾਂ।
ਜਦ ਇਹ ਨਹੀਂ ਜਦ ਇਹ ਮੇਰੇ ਨਾਲ ਲੜ ਪੈਂਦੀ ਹੈ ਫੇਰ ਸਟੇਟਸ ਜ਼ਰੂਰ ਲਾਉਂਦੀ ਆਪਣੀ ਮੰਮੀ ਦਾ, ਇਹ ਉਹ ਨਹੀਂ ਲਾਉਂਦੀ ਹੈਗੀ।
ਹਾਂ ਹਾਂ ਹਾਂ, ਮੰਮੀ ਦਾ ਲਾਉਂਦੀ ਹੁੰਦੀ ਹੈ।
ਇਹਦਾ ਬਾਅਦ ਜਦੇ ਪਤਾ ਲੱਗ ਜਾਂਦਾ ਮੈਨੂੰ ਵੀ, ਸਟੇਟਸ ਤੇ ਹੀ ਪਤਾ ਲੱਗਦਾ ਵੀ ਇਹਦਾ ਮੂਡ ਖਰਾਬ ਲੱਗਦਾ ਮੈਨੂੰ, ਕੋਈ ਗੜਬੜ ਹੋ ਗਈ ਲੱਗਦੀ ਹੈ ਵੀ ਜਿਹੜਾ ਇਹਦਾ ਮੰਮੀ ਦਾ।
ਨਹੀਂ, ਕਈ ਵਾਰ ਊਂ ਵੀ ਮੰਮੀ ਦੀ ਯਾਦ ਆ ਜਾਂਦੀ ਆ।
ਕਈ ਵਾਰ ਇਹਦੀ ਆਪਣੀ ਭੈਣ ਨਾਲ ਬਹਿਸ ਹੋ ਜਾਵੇ ਤਾਂ ਸਟੇਟਸ ਲਾ ਦੇ, ਭਾਈ ਨਾਲ ਹੋ ਜਾਵੇ ਚਾਹੇ ਬਹਿਸ ਬੂਸ ਹੋ ਜਾਵੇ, ਲੜਾਈ ਨਹੀਂ ਕਹਿੰਦਾ।
ਭੈਣ ਨਾਲ ਨਹੀਂ ਕਦੇ ਵੀ ਲੜਾਈ ਹੋਈ, ਭਾਈ ਨਾਲ ਤਾਂ ਹੋ ਜਾਂਦੀ ਆ, ਭੈਣ ਦਾ ਨਾ ਮੇਰੇ ਕਿਤੇ ਪਾਦਾ ਫੋਨ 'ਚ ਕਿਤੇ ਮੈਨੂੰ ਫੋਨ ਕਰਕੇ ਕਹਿੰਦਾ ਇੰਨਾ ਤੂੰ ਕਦ ਲੜੀ ਸੀ।
ਹੂੰ।
ਉਹ ਚੱਲ ਕੋਈ ਨਹੀਂ, ਦੋ ਭਾਂਡੇ ਹੁੰਦੇ ਖੜਕਦੇ ਚੰਗੇ ਲੱਗਦੇ ਆ, ਇਹ ਚਿੱਬ ਨਾ ਪਵੇ ਬਸ।
ਨਹੀਂ, ਗੁੱਸਾ ਵੀ ਬੰਦਾ ਉਹ ਤੇ ਹੀ ਕਰਦਾ ਜਿਹਨੂੰ ਪਿਆਰ ਕਰਦਾ।
ਹਾਂ, ਲੜਦਾ ਵੀ ਉਹਦੇ ਨਾਲ ਹੀ ਹੁੰਦਾ ਜਿਹਦੇ ਨਾਲ ਪਿਆਰ ਹੁੰਦਾ।
ਜੇ ਮੈਂ ਹੁਣ ਤੈਨੂੰ ਪਿਆਰ ਕਰਦੀ ਤਾਂ ਹੀ ਤੁਹਾਡੇ ਨਾਲ ਲੜਦੀ ਆ ਨਾ, ਗੁੱਸਾ ਨਾ ਕਰੇ ਕਰੋ।
ਤੇਰੀ ਨਣਦ ਸਾਹਮਣੇ ਬੈਠੀ ਦੇਖ ਲੈ ਹੁਣ, ਭੈਣੇ ਦੇਖ ਲੈ।
ਮੈਂ ਜਦ ਸਹੁਰਾ ਬੈਠਾ ਤੇ ਜਦ ਤੱਕ ਮੈਂ ਮੇਰਾ ਖੂਨ ਪੀਂਦੀ ਆ।
ਬਈ ਮੈਨੂੰ ਨਹੀਂ ਪਤਾ ਹੈਗਾ ਤੁਹਾਡੇ ਘ- ਘਰ ਦਾ ਕੰਮ ਸਾਰਾ ਖਿੱਚੀ ਬੈਠੀ ਹੈ, ਭਾਵੇਂ ਬੋਲਦੀ ਹੈ ਭਾਵੇਂ ਕੁਛ ਕਰਦੀ, ਇਹਦੇ ਨਾਲ ਹੀ ਰੌਣਕ ਆ ਤੁਹਾਡੀ ਵੀਡੀਓ 'ਚ। ਸਾਰੇ ਕਹਿੰਦੇ ਨੇ ਸੰਦੀਪ ਨਹੀਂ ਹੁੰਦੀ।
ਨਾ ਗੱਲ ਸਹੀ ਫਲਾ ਦੇ ਫਲਾ ਦੇ ਇਹਨੂੰ ਪਾਪਾ ਸੀ ਤੇ ਮੈਂ ਤਾਂ ਉਹੀ ਬੋਲੀ ਜਾਂਦਾ ਬੈਠਾ ਇੱਧਰ ਬੈਠ ਬੈਕ ਮਾਰ ਇਹੀ ਉਹ ਕਰਦੀ ਸਾਰਾ ਕੁਛ।
ਬੈਠੀ ਰਹੀ।
ਤੇ ਮੇਰੀ ਨਣਦ ਕਿੰਨੀ ਪਿਆਰ ਕਰਦੀ ਹੈ ਮੈਨੂੰ, ਤੁਸੀਂ ਦੇਖੋ।
ਹਾਂ,
ਇਹੋ ਜਿਹੀ ਨਣਦ ਮਿਲਣੀ ਕਿਸੇ ਨੂੰ?
ਨਹੀਂ ਮਿਲਣੀ ਬਈ, ਨਹੀਂ ਮਿਲਣੀ।
ਵਧੀਆ ਨੇ ਦਰਾਣੀ ਜਠਾਣੀ ਇਕੱਠੀਆਂ ਨੇ,
ਹਾਂ
ਹੋਰ ਵਧੀਆ ਭੈਣੇ, ਇਕੱਠਿਆਂ ਵਰਗੀ ਰੀਸ ਨਹੀਂ ਹੈਗੀ।
ਵਧੀਆ ਰਲ ਮਿਲ ਕੇ ਵਧੀਆ ਪਰਿਵਾਰ 'ਚ।
ਹਾਂ,
ਜੇ ਹੁਣ ਘਰੇ ਉਹ ਸਾਰਾ ਸਾਂਭਦੇ ਆ ਤਾਂ ਮੈਂ ਆਪਣੇ ਬਾਪ ਨੂੰ ਸਾਂਭਿਆ।
ਹਾਂ, ਸਹੀ ਹੈ, ਕਹਿੰਦੇ ਰਲ ਮਿਲ ਕੇ ਹੋ ਜਾਂਦਾ,
ਹਾਂ ਹਾਂ,
ਵਧੀਆ ਜੀ, ਪਿਆਰ ਆ।
ਪਿਆਰ ਚਾਹੀਦਾ ਰਲ ਮਿਲ ਕੇ।
ਤੁਹਾਨੂੰ ਵੀ ਪਤਾ ਨਹੀਂ ਘਰ ਕਿਹੜਾ ਛੱਡ ਹੁੰਦਾ ਨਾਲੇ।
ਭੈਣ ਦਾ ਪਰਿਵਾਰ ਐਡਾ ਵੱਡਾ ਸੀ ਜਦ ਪਹਿਲਾਂ ਸੀ, ਤਿੰਨ ਨਣਦਾਂ, ਰੋਟੀ ਆਏ ਉਹਦੇ ਚੁਰ ਤੇ ਪੱਕਣੀ।
ਸਾਡੇ ਹਾਂਜੀ,
ਹੁਣ ਦੋ ਹੀ ਦੋ ਜੀ ਰਹਿ ਗਏ ਘਰੇ,
ਸਾਡੇ ਦਾਦਾ ਦਾਦੀ ਹੋਣੇ, ਬੀਜੀ, ਬਾਪੂ ਜੀ, ਦੋ ਨਣਦਾਂ
ਅੱਛਾ।
ਦਾਦਾ ਦਾਦੀ।
ਸੀ ਜਦ ਮੈਂ ਵਿਆਹੀ ਆ, ਇੱਕ ਤਾਂ ਵਿਆਹੀ ਹੋਈ ਸੀਗੀ। ਜਦ ਅਸੀਂ ਸੁਖਨਾ ਅੱਠ ਅੱਠ ਜਣੇ ਇਕੱਠੇ ਇੱਕੋ ਜਿਹੇ ਸੀਗੇ।
ਅੱਛਾ ਜੀ। ਹਾਂ।
ਚੁਰ ਤੇ ਰੋਟੀ ਪੱਕਣੀ ਹੈ, ਵਿੱਚ ਡੰਗਰ ਦੇ ਹੋਣੇ, ਕਦੇ ਉਧਰ ਨੂੰ ਕਦੇ ਉਧਰ ਨੂੰ, ਪੈਰ ਨਹੀਂ ਸੀ ਲੱਗਦਾ ਭੈਣ ਦਾ ਹੱਟੀ।
ਡੰਗਰ ਬਥੇਰੇ, ਚੁਰ ਤੇ ਰੋਟੀਆਂ ਲਾਉਣੀਆਂ, ਕਿਸੇ ਨੇ ਨਿਆਣਿਆਂ ਨਾਲ ਜਾਣਾ। ਡੰਗਰ ਹੋਣੇ, ਚਾਰ ਚਾਰ ਮੱਝਾਂ ਹੋਣੀਆਂ।
ਅੱਛਾ ਜੀ।
ਹੁਣ ਤਾਂ ਆਇਆ ਕੀਤਾ ਜੀ।
ਜਦ ਤੱਕ ਕੰਮ ਬਹੁਤ ਹੁੰਦੇ ਤੇ ਭੈਣੇ, ਬਿਜੀ ਰਹਿੰਦੇ ਤੇ ਜੇ ਹੁਣ ਬ- ਲੜਾਈ ਪਰਿਵਾਰਾਂ 'ਚ ਕਾਹਤੋਂ ਹੁੰਦੀ ਜਾਂ ਵਿਹਲੇ ਰਹਿੰਦੇ ਆ।
ਹਾਂਜੀ, ਬਹੁਤ ਕੰਮ। ਮੈਂ ਇੰਜਣ ਨੂੰ ਗੇੜਾ ਦੇ ਕੇ ਆਪ ਟੋਕਾ ਵੱਢ ਲੈਂਦੀ ਹੁੰਦੀ ਸੀ।
ਬਸ ਹੁਣ ਕਰਾ ਲਓ ਇਹਨਾਂ ਤੇ ਟੋਕਾ, ਮਸ਼ੀਨ ਟੋਕੇ ਵਾਲੀ ਉਹਦੇ ਪਰ।
ਮੈਂ ਮੈਂ ਬਥੇਰਾ
ਆਉਂਦੀ ਆ ਮੈਨੂੰ ਟੋਕਾ ਕਰਨਾ। ਇਹਨਾਂ ਨੂੰ ਐ ਵੀ ਮੈਂ ਕੁਛ ਕਰਿਆ ਹੀ ਨਹੀਂ ਕਰਿਆ, ਮੈਂ
ਮੈਂ
ਨਾ ਨਾ
ਪੇਕੇ ਬਹੁਤ ਕੰਮ ਕਰਿਆ ਭੈਣੇ ਮੈਂ।
ਆ ਪਤਾ
ਮੇਰਾ ਡੈਡੀ ਲਈ ਮੈਂ ਮੁੰਡਾ ਆਪਣੇ ਲਈ।
ਨਾ ਹੈਗਾ, ਮੈਂ ਕਿਹੜੇ ਨਾ ਕਰਦਾ ਵੀ ਤੂੰ ਹੈ ਨਹੀਂ ਕੰਮ ਕ- ਕਰ।
ਖੰਨੇ ਵੀ ਲੱਗਿਆ ਹੋਇਆ ਇੱਕ ਨੀ ਮੇਲਾ ਹਨਾ, ਕੱਲ ਨੂਰ ਦਿਖਾਉਂਦੀ ਸੀ ਨਾ,
ਹਾਂਜੀ ਹਾਂ ਹਾਂ
ਹਾਂ ਹਾਂ,
ਉਹਨਾਂ ਦੇ ਬੈਕ ਸਾਈਡ ਲੱਗਿਆ ਹੋਇਆ।
ਮੈਨੂੰ ਕਹਿੰਦੇ ਨਾਨੀ ਅੱਜ ਤੈਨੂੰ
ਹਾਂ।
ਆ ਤੁਹਾਨੂੰ ਦਿਖਾਵਾਂ, ਮੇਲਾ ਦਿਖਾਵਾਂ।
ਝੂਟੇ ਦਵਾਉਂਗੀ।
ਅੱਛਾ ਜੀ, ਅੱਛਾ।
ਇੱਕ ਝੂਲੇ ਝਾਲੇ ਲੱਗੇ ਹੋਏ ਨੇ ਉੱਥੇ ਵੀ।
ਇਹ ਤਾਂ ਇੱਕ ਸ਼ਹਿਰ ਤੋਂ ਜਿਵੇਂ ਹੁਣ।
ਆ ਤਾਂ ਬੀਬੀ ਵੀ ਚੱਲੀ ਐ ਝੂਲੇ ਲੈਣ।
ਹਾਂ
ਹਾਂ,
ਤੂੰ ਵੀ ਜਾਣਾ ਝੂਟੇ ਲੈਣ ਚਮਕੌਰ ਸਾਹਿਬ?
ਨਹੀਂ, ਇਹ ਖੰਨੇ ਤੇ ਪੱਟ ਕੇ ਚਮਕੌਰ ਚੱਲ ਗਿਆ, ਚਮਕੌਰ ਤੇ ਪੱਟ ਕੇ ਕਿਤੇ ਹੋਰ ਸ਼ਹਿਰ 'ਚ ਚੱਲ ਜਾਣਾ, ਬਾਈਕੜ ਘੁੰਮਦੇ ਫਿਰਦੇ ਰਹਿੰਦੇ ਆ ਇਹ।
ਹੁਣ ਜਾਂਦੀਆਂ ਝੂਟੇ ਲੈਣ।
ਫਿਰ ਰੋਪੜ ਲੱਗ ਜਾਣਾ, ਫਿਰ ਖਮਾਣੋ ਵੀ ਲੱਗ ਜਾਣਾ।
ਹਾਂ
ਦੋ ਵੀ ਆ ਗਈ।
ਹੂੰ
ਆ ਚਾਬੀਆਂ ਦੇ ਸਾਰੇ ਖਾਨੇ ਖੋਲਦੀ ਫਿਰਦੀ ਐ।
ਇਹ ਨਹੀਂ, ਇਹ ਰੱਖ ਜਾਂਦੀ ਹੁੰਦੀ ਆ, ਫਿਰ ਲੈ ਕੇ ਨਹੀਂ ਆਉਂਦੀ।
ਹਾਂ।
ਹਾਂ ਬੂਜੀ ਨਾ ਜਾਈ ਉੱਥੇ ਨੂੰ।
ਇਹ ਖੇਡਦੀ ਇਹਦੇ ਨਾਲ ਹੀ ਆ।
ਇਹਦੇ ਵਿੱਚ।
ਇਹਦੇ ਵਿੱਚ ਪਈ ਤੀ, ਪਤਾ ਤਾਂ ਇਹਦੇ ਵਿੱਚ ਪਈ ਤੀ। ਚਲੋ ਠੀਕ ਹੈ ਜੀ, ਚਲੋ ਠੀਕ ਹੈ ਜੀ।
ਅੱਜ ਟੌਫੀਆਂ ਨਾਲ ਇਹ ਅੱਗੇ ਭਰਿਆ ਰਹਿੰਦਾ।
ਹੁਣ ਔਰ ਭੈਣ ਕੋਲ ਹੋਰ ਜਵਾਕ ਆਏ ਵੇ ਤੇ ਭੈਣ ਕਹਿੰਦੇ ਉਹ ਖਾ ਗਏ ਛੋਟੇ ਛੋਟੇ।
ਨਹੀਂ, ਭੈਣ ਨੇ ਬਾਂਡੇ ਰੱਖਤੀਆਂ।
ਇਹਦੇ ਹਿੱਸੇ ਦੇ ਤਾਂ ਦੇਤੀ ਆ ਇਹਨੇ, ਆ ਮੈਨੂੰ ਫੜਾਈ ਵੀ ਇੱਕ ਅੱਧੀਆਂ ਖਾ ਗਈ, ਕੁਛ ਸੰਦੀਪ ਦੇ ਪਰਸ 'ਚ ਪਾਤੀਆਂ, ਤਾਂ ਹੀ ਫਿਰ ਭੂਆ ਭੂਆ ਹੋਊਗੀ।
ਭੈਣ ਵੀ ਖਾਈ ਜਾਂਦਾ।
ਹਾਂ, ਦੋ ਲੋਕਾਂ ਦੀ ਚਾਬੀ ਚੱਕੀ ਫਿਰਦੀ, ਇੱਧਰਲੇ ਦੀ ਵੀ ਉੱਧਰਲੇ ਦੀ ਵੀ।
ਇਹਦੇ ਵੀਰੇ ਨੂੰ ਸ਼ੌਂਕ ਆ ਜ਼ਿਆਦਾ ਟੌਫੀਆਂ ਦਾ।
ਹੂੰ, ਚਲੋ ਠੀਕ ਹੈ ਜੀ, ਮਿਲਦੇ ਆ ਫਿਰ।